ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਕਿਸਾਨ ਵੀਰੋ ਤੁਹਾਡੇ ਨਾਲ ਇੱਕ ਦੋ ਨੁਕਤੇ ਸਾਂਝੇ ਕਰਨੇ। ਜਿਹੜਾ ਹੁਣ ਟੈਂਪਰੇਚਰ ਇੱਕਦਮ ਡਾਊਨ ਜਾ ਰਿਹਾ ਤੇ ਕੋਰਾ ਪੈਣ ਲੱਗ ਪਿਆ, ਜਿਹਦਾ ਫਸਲਾਂ 'ਤੇ ਮਾੜਾ ਪ੍ਰਭਾਵ ਤੇ ਉਹ ਤੋਂ ਬਚਾਅ ਆਪਾਂ ਕਿਸ ਤਰ੍ਹਾਂ ਕਰ ਸਕਦੇ ਜੀ। ਇਹ 'ਚ ਕਣਕ ਦੀ ਸਟੇਜ, ਸਰੋਂ ਬਾਰੇ ਤੇ ਸਬਜ਼ੀਆਂ ਬਾਰੇ, ਆਲੂਆਂ ਬਾਰੇ। ਸੋ ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦਬਾ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਕਿਸਾਨ ਵੀਰੋ, ਜਿਹੜਾ ਕੋਰਾ ਹੈ, ਫਰੋਸਟ, ਇੱਕ ਬਰਫ਼ ਦਾ ਰੂਪ ਹੀ ਹੁੰਦਾ। ਲੋ ਟੈਂਪਰੇਚਰ 'ਤੇ ਆ ਕੇ ਜਦੋਂ ਪਾਣੀ ਜੰਮ ਜਾਂਦਾ, ਪਾਣੀ ਦੀਆਂ ਬੂੰਦਾਂ, ਤਾਂ ਉਹ ਫਸਲਾਂ ਨੂੰ ਪ੍ਰਭਾਵਿਤ ਕਰ ਸਕਦਾ। ਫਸਲ ਦੀ ਸਟੇਜ ਦੇ ਅਨੁਸਾਰ ਕਈ ਥਾਵਾਂ 'ਤੇ ਲਾਵਾ ਲਾਹੇਵੰਦ ਹੁੰਦਾ, ਕਈ ਥਾਵਾਂ 'ਤੇ ਨੁਕਸਾਨਦੇਹ ਹੈ। ਸਪੈਸ਼ਲੀ ਜਦੋਂ ਕੋਰਾ ਸੁੱਕਾ ਪੈਂਦਾ, ਮਤਲਬ ਮੀਂਹ ਨਾ ਪਵੇ ਅਤੇ ਇਕੱਲਾ ਕੋਰਾ ਪਵੇ ਤਾਂ ਉਹ ਵੱਧ ਨੁਕਸਾਨਦੇਹ ਹੈ। ਜੇ ਮੀਂਹ ਤੋਂ ਬਾਅਦ ਕੋਰਾ ਪੈਂਦਾ ਤਾਂ ਉਹਦਾ ਨੁਕਸਾਨ ਥੋੜ੍ਹਾ ਜਿਹਾ ਘੱਟ ਹੁੰਦਾ। ਤਾਂ ਇਹਦੇ ਨਾਲ ਕੀ ਹੁੰਦਾ, ਜੇ ਆਪਾਂ ਪਹਿਲਾਂ ਕਣਕ ਦੀ ਕੋਈ ਗੱਲ ਕਰੀਏ, ਕਣਕ ਦੇ ਵਿੱਚ ਜਦੋਂ ਫਟਾਰੇ ਟਾਈਮ ਕੋਰਾ ਪੈਂਦਾ, ਜਿੰਨੀ ਕੁ ਆਪਣੇ ਠੰਡ ਪੈਂਦੀ ਆ, ਮਤਲਬ ਫਰੀਜ਼ਿੰਗ ਨਹੀਂ ਜ਼ਿਆਦਾ ਹੁੰਦੀ ਹੁੰਦੀ ਅਤੇ ਹਿਸਾਬ ਸਿਰ ਜਿਹੜੀ ਹੈਗੀ ਆ ਠੰਡ ਪੈਂਦੀ ਹੈ, ਕਿਉਂਕਿ ਬਹੁਤ ਜ਼ਿਆਦਾ ਜੇ ਫਰੀਜ਼ਿੰਗ ਇੰਜਰੀ ਤਾਂ ਟਿਲਰਿੰਗ 'ਤੇ ਵੀ ਹੋ ਜਾਂਦੀ ਹੈ। ਪਰ ਆਪਣੇ ਜਿਹੜਾ ਹਿਸਾਬ ਨਾਲ ਕੋਰਾ ਪੈਂਦਾ, ਉਹ ਜਦੋਂ ਜਿਹੜਾ ਜੇ ਫਟਾਰਾ ਹੋ ਰਿਹਾ ਤਾਂ ਬਹੁਤ ਵਧੀਆ ਗੱਲ, ਕਿਉਂਕਿ ਫਟਾਰੇ ਸਮੇਂ ਠੰਡ ਦੀ ਜ਼ਰੂਰਤ ਹੁੰਦੀ ਫਸਲ ਨੂੰ, ਕਣਕ ਨੂੰ ਸਪੈਸ਼ਲੀ ਆਪਾਂ ਕਹਿ ਲਈਏ। ਅਤੇ ਜਿਹੜਾ ਕੋਰਾ ਲਗਾਤਾਰ ਪੈਣਾ ਜਾਂ ਟੈਂਪਰੇਚਰ ਡਾਊਨ ਜਾਣਾ, ਇਹਦਾ ਨੁਕਸਾਨ ਹੋ ਜਾਂਦਾ। ਸਪੈਸ਼ਲੀ ਜਿਵੇਂ ਜੁਆਇੰਟਿੰਗ ਸਟੇਜ ਆਪਾਂ ਜਦੋਂ ਗੰਢ ਬਣਦੀ ਆ ਜਾਂ ਜਦੋਂ ਗੋਭ 'ਚ ਹੈ ਅਤੇ ਉਦੋਂ ਬਾਅਦ ਨਸਾਰੇ 'ਤੇ, ਇਸ ਟਾਈਮ 'ਤੇ ਜੇ ਜ਼ਿਆਦਾ ਕੋਰਾ ਪੈਂਦਾ ਅਤੇ ਫਸਲ ਜ਼ਮੀਨ ਵੀ ਥੱਲੋਂ ਜੇ ਖੁਸ਼ਕੀ ਦੇ ਵਿੱਚ ਤਾਂ ਨੁਕਸਾਨ ਹੋ ਸਕਦਾ। ਕਾਰਨ ਕੀ ਹੈ ਕਿ ਜਦੋਂ ਜ਼ਮੀਨ ਖੁਸ਼ਕ ਹੈ, ਜਿਹੜੀ ਸੁੱਕੀ ਮਿੱਟੀ ਹੈ, ਸੁੱਕੀ ਜ਼ਮੀਨ ਹੈ, ਉਹ ਜਿਹੜੀ ਪੂਅਰ ਕੰਡਕਟਰ ਆਫ ਹੀਟ ਆਪਾਂ ਕਹਿ ਲੈਂਦੇ ਹਾਂ ਕਿ ਉਹਦੇ ਵਿੱਚ ਦੀ ਹੀਟ ਮੂਵ ਨਹੀਂ ਕਰਦੀ, ਕਿ ਜ਼ਮੀਨ ਦਾ ਟੈਂਪਰੇਚਰ ਵੀ ਜਿਹੜਾ ਹੈਗਾ ਉਹ ਜਲਦੀ ਡਾਊਨ ਜ਼ਿਆਦਾ ਚਲਿਆ ਜਾਂਦਾ ਅਤੇ ਉਹਨੂੰ ਹੀਟ ਨੂੰ ਉਹ ਕੰਟਰੋਲ 'ਚ ਵੀ ਆਪਦੇ ਕੋਲ ਸਮਾ ਕੇ ਵੀ ਨਹੀਂ ਰੱਖ ਸਕਦੀ ਜੇ ਜ਼ਿਆਦਾ ਖੁਸ਼ਕੀ 'ਚ। ਜੇ ਮੋਇਸਚਰ ਉਹ 'ਚ ਹੈਗਾ ਤਾਂ ਉਹ ਜਿਹੜੀ, ਕਿਉਂਕਿ ਜ਼ਮੀਨ ਦਾ ਤਾਪਮਾਨ ਉੱਪਰਲੇ ਤਾਪਮਾਨ ਨੂੰ ਹਮੇਸ਼ਾ ਹੀ ਹਮੇਸ਼ਾ ਹੀ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਇੱਕ ਦੋ ਡਿਗਰੀ, ਅਤੇ ਜੇ ਪਰ ਖੁਸ਼ਕੀ 'ਚ ਆ ਤਾਂ ਫਿਰ ਉਹ ਜਿਹੜਾ ਹੈਗਾ ਜੇ ਤਾਪਮਾਨ ਇੱਕ ਵਾਰ ਡਾਊਨ ਚਲਿਆ ਜਾਵੇ ਤਾਂ ਉਹ ਫਿਰ ਥੱਲਿਓਂ ਹੀਟ ਨਹੀਂ ਮੂਵ ਕਰਦੀ ਅਤੇ ਉਹ ਠੰਡੀ ਹੋਈ ਰਹਿ ਜਾਂਦੀ ਜ਼ਿਆਦਾ। ਇਸ ਕਰਕੇ ਜਿਹੜਾ ਹਾ ਜਿਹੜਾ ਪਤਲਾ ਪਾਣੀ ਲਾਉਣ ਨੂੰ ਤਾਂ ਹੀ ਕਿਹਾ ਜਾਂਦਾ ਕਿ ਜਦੋਂ ਕੋਰਾ ਪੈਂਦਾ ਸਬਜ਼ੀਆਂ ਦੇ ਵਿੱਚ ਜਾਂ ਆਲੂਆਂ ਦੇ ਵਿੱਚ ਜਾਂ ਸਰ੍ਹੋਂ ਦੀ ਫਸਲ ਆਪਾਂ ਲਾ ਲਈਏ, ਕਿ ਪਤਲਾ ਪਾਣੀ ਜ਼ਰੂਰ ਲਾਓ ਤਾਂ ਕਿ ਜਿਹੜੀ ਫਸਲ ਆ ਕੁਛ ਹੱਦ ਤੱਕ ਉਹ ਬਚ ਸਕੇ। ਕਣਕ ਜੇ ਜੁਆਇੰਟਿੰਗ ਸਟੇਜ 'ਚ ਆ ਜਾਂ ਗੋਭ 'ਚ ਆ, ਜੇ ਜ਼ਿਆਦਾ ਫਰੋਸਟ ਪੈਂਦੀ ਆ, ਜ਼ਿਆਦਾ ਕੋਰਾ ਪੈਂਦਾ ਤਾਂ ਇਹ 'ਤੇ ਨੁਕਸਾਨ ਹੋ ਸਕਦਾ। ਜੁਆਇੰਟਿੰਗ ਸਟੇਜ 'ਤੇ ਤਣੇ ਦੀ ਡੈਥ ਹੋ ਸਕਦੀ, ਤਣਾ ਉਹਦਾ ਟੁੱਟ ਸਕਦਾ।
ਜਿਹੜਾ ਹੈਗਾ ਫਰੀਜ਼ਿੰਗ ਇੰਜਰੀ ਦੇ ਨਾਲ। ਅਤੇ ਜ ਗੋਭ ਸਮੇਂ ਜੇ ਜ਼ਿਆਦਾ ਕੋਰਾ ਪੈਂਦਾ, ਲੰਬਾ ਸਮਾਂ ਪੈਂਦਾ, ਤਾਂ ਉਹਦੇ ਨਾਲ ਜਿਹੜਾ ਹੈਗਾ ਸਿੱਟਾ ਉਹ ਕਮਜ਼ੋਰ ਵੀ ਪੈ ਸਕਦਾ, ਚਿੱਟਾ ਵੀ ਰਹਿ ਸਕਦਾ, ਦਾਣੇ ਹੋ ਸਕਦਾ ਵਿੱਚ ਨਾ ਭਰਨ, ਜਿੱਥੇ ਬਹੁਤ ਜ਼ਿਆਦਾ ਫਰੋਸਟ ਇੰਜਰੀ ਹੁੰਦੀ ਆ। ਤਾਂ ਆਮ ਤਰ੍ਹਾਂ ਆਮ ਤੌਰ 'ਤੇ ਆਪਣੇ ਕੋਈ ਇਹੋ ਜਿਹੇ ਜ਼ਿਆਦਾ ਹਾਲਾਤ ਨਹੀਂ ਆਏ, ਪਰ ਇਸ ਵਾਰ ਜਿਹੜੀ ਥੋੜ੍ਹੀ ਜਿਹੀ ਠੰਡ ਜ਼ਿਆਦਾ ਪੈ ਰਹੀ ਹੈ। ਜੇ ਸਰ੍ਹੋਂ ਅਤੇ ਸਬਜ਼ੀਆਂ ਦੀ ਗੱਲ ਕਰੀਏ ਤਾਂ ਆਪਾਂ ਕੋਰੇ ਤੋਂ ਬਚਾਉਣ ਵਾਸਤੇ ਜਿਵੇਂ ਆਪਾਂ ਹਲਕੀ ਹਲਕੇ ਪਾਣੀ ਦੀ ਗੱਲ ਕੀਤੀ ਹੈ, ਅਤੇ ਨਾਲ ਤੁਸੀਂ ਜਿਹੜਾ ਸਲਫਰ ਅੱਸੀ ਪਰਸੈਂਟ ਪਾਊਡਰ ਸਾਲੂਬਲ ਹੈ, ਜਿਹੜਾ ਕਿ ਉੱਲੀ ਨਾਸ਼ਕ ਦਾ ਕੰਮ ਵੀ ਕਰਦਾ ਅਤੇ ਕੋਰੇ ਤੋਂ ਵੀ ਬਚਾਉਣ ਦਾ ਕੰਮ ਕਰਦਾ, ਉਹ ਤੁਸੀਂ ਜਿਹੜਾ ਹੈਗਾ ਦੋ ਤਿੰਨ ਗ੍ਰਾਮ ਤੱਕ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ ਸਪਰੇਅ ਕਰ ਸਕਦੇ ਆ, ਜਿਹੜਾ ਕਿ ਅੱਠ ਦਸ ਦਿਨ ਤੁਹਾਡੀ ਫਸਲ ਨੂੰ ਪ੍ਰੋਟੈਕਟ ਕਰਕੇ ਰੱਖ ਸਕਦਾ ਬਾਰਾਂ ਦਿਨ ਤੱਕ। ਤਾਂ ਦੁਬਾਰਾ ਤੁਸੀਂ ਜਿਹੜਾ ਹੈਗਾ ਜ਼ਰੂਰਤ ਪੈਣ 'ਤੇ ਇਹ ਸਪਰੇਅ ਜਿਹੜੀ ਰਿਪੀਟ ਵੀ ਕਰ ਸਕਦੇ। ਵੈਸੇ ਵੀ ਆਲੂਆਂ ਦੇ ਵਿੱਚ ਜਾਂ ਕ ਸਰ੍ਹੋਂ ਦੇ ਵਿੱਚ ਮੈਂ ਪਹਿਲਾਂ ਵੀ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਦਲਵੇਂ ਰੂਪ ਦੇ ਵਿੱਚ ਆਪਾਂ ਉੱਲੀ ਨਾਸ਼ਕ ਦੇ ਤੌਰ 'ਤੇ ਵੀ ਅਤੇ ਕੋਰੇ ਤੋਂ ਬਚਾਉਣ ਵਾਸਤੇ ਵੀ ਆਪਾਂ ਜਿਹੜਾ ਹੈਗਾ ਇਹਦੀ ਅੱਸੀ ਪਰਸੈਂਟ ਸਲਫਰ ਦੀ ਸਪਰੇਅ ਦੀ ਵਰਤੋਂ ਕਰ ਸਕਦੇ ਹਾਂ। ਅਤੇ ਜਿਸ ਤਰ੍ਹਾਂ ਆਪਾਂ ਜਿਵੇਂ ਬਿਜਾਈ ਟਾਈਮ ਸਰ੍ਹੋਂ ਦੀ ਫਸਲ 'ਚ ਜਾਂ ਆਲੂਆਂ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਸਿੰਗਲ ਸੁਪਰ ਫੋਸਫੇਟ ਦੀ ਵਰਤੋਂ ਕੀਤੀ ਹੈ ਜਾਂ ਜਿਪਸਮ ਦੀ ਆਪਾਂ ਵਰਤੋਂ ਕੀਤੀ, ਜਿਹਦੇ ਵਿੱਚ ਕਿ ਸਲਫਰ ਵੀ ਸਫੀਸ਼ੀਐਂਟ ਕੰਟੈਂਟ ਹੁੰਦਾ, ਸਲਫਰ ਦੀ ਮਾਤਰਾ ਵੀ, ਤਾਂ ਫਿਰ ਵੀ ਤੁਹਾਡੀ ਫਸਲ ਆ ਜਿਹੜੀ ਕਾਫੀ ਹੱਦ ਤੱਕ ਕੋਰੇ ਨੂੰ ਸਹਾਰ ਸਕਦੀ। ਮੰਨ ਲਓ ਕਿ ਸਲਫਰ ਦੀ ਘਾਟ ਜਿਹੜੀ ਹੈਗੀ ਆ ਜੇ ਜ਼ਮੀਨ ਦੇ ਵਿੱਚ ਹੈਗੀ ਤਾਂ ਉਹਦੇ ਨਾਲ ਵੀ ਕੋਰੇ ਦੀ ਵੱਧ ਮਾਰ ਪੈਂਦੀ ਆ। ਸੋ ਕਣਕ ਦੇ ਵਿੱਚ ਵੀ ਅਤੇ ਹੋਰ ਫਸਲਾਂ 'ਚ ਵੀ ਇੱਕ ਤਾਂ ਇਹ ਦੇਖੋ ਕਿ ਪਾਣੀ ਲਾਉਣ ਦੀ ਜ਼ਰੂਰਤ ਤਾਂ ਨਹੀਂ ਹੈਗੀ, ਅਤੇ ਦੂਸਰਾ ਤੁਹਾਡੀ ਜਿਹੜਾ ਖੇਤਾਂ ਦੇ ਵਿੱਚ ਕਿਤੇ ਬਹੁਤ ਪਰਾਲੀ ਨਾ ਪਈ ਹੋਵੇ, ਕਿਉਂਕਿ ਉਹ ਵੀ ਜਦੋਂ ਦਿਨੇ ਸੂਰਜ ਚੜ੍ਹਦਾ ਉਹ ਥੱਲੇ ਜਿਹੜੀ ਹੀਟ ਨਹੀਂ ਜਾਣ ਦਿੰਦੇ, ਟੈਂਪਰੇਚਰ ਜਿਹੜਾ ਆਪਣੀ ਜ਼ਮੀਨ ਦਾ ਹੋਣ ਦਿੰਦੇ। ਅਤੇ ਵੀੜ ਵਗੈਰਾ, ਨਦੀਨ ਵਗੈਰਾ ਨਹੀਂ ਬਹੁਤੇ ਖੇਤ ਦੇ ਵਿੱਚ ਹੋਣੇ ਚਾਹੀਦੇ। ਹਲਕਾ ਪਾਣੀ ਦਿਓ ਅਤੇ ਅੱਸੀ ਪਰਸੈਂਟ ਸਲਫਰ ਦੀ ਤੁਸੀਂ ਸਪਰੇਅ ਕਰਕੇ ਫਸਲ ਨੂੰ ਬਚਾ ਸਕਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ।